Hello students, how are you? ਮੈਂ ਤੁਹਾਡਾ ਸ਼ਿਵਮ ਸਰ Param TV channel ਤੇ ਜਮਾਤ 8ਵੀਂ ਦਾ ਅਧਿਆਇ 7ਵਾਂ ਦੀ ਅਭਿਆਸ 7.4 ਕਰਵਾਉਣ ਜਾ ਰਿਹਾ ਹਾਂ। ਸਭ ਤੋਂ ਪਹਿਲਾਂ ਸਮ ਦੇਖਦੇ ਹਾਂ। ਇੱਕ ਸ਼ੋਰੂਮ ਵਿੱਚ ਇੱਕ ਟੀਵੀ ਸੈੱਟ ਦਾ ਮੁੱਲ ਰੁਪਏ 36,500 ਹੈ। ਵਿਕਰੀ ਕਰ ਦੀ ਦਰ 8% ਹੈ। ਬਿੱਲ ਦੀ ਰਾਸ਼ੀ ਪਤਾ ਕਰੋ। ਹੱਲ ਦੇਖਦੇ ਹਾਂ। ਟੀਵੀ ਸੈੱਟ ਦਾ ਮੁੱਲ ਕਿੰਨਾ ਸੀਗਾ? ਰੁਪਏ 36,500। ਵਿਕਰੀ ਕਰ ਮਤਲਬ ਸੇਲ ਟੈਕਸ ਕਹਿੰਦੇ ਆ ਜਿਸ ਨੂੰ ਆਪਾਂ, ਕਿੰਨਾ ਉਸਦੇ ਟੈਕਸ ਲੱਗਾ? 8%। 100 ਰੁਪਏ ਉੱਤੇ ਵਿਕਰੀ ਕਰ, ਸੇਲ ਟੈਕਸ ਲੱਗਾ 100 ਰੁਪਏ, ਤਾਂ ਕਿੰਨੇ ਰੁਪਏ ਹੋ ਗਏ? 8 ਰੁਪਏ ਹੋ ਗਏ। ਤਾਂ ਰੁਪਏ 1 ਉੱਤੇ ਵਿਕਰੀ ਕਰ ਕਿੰਨਾ ਬਣ ਜਾਏਗਾ? ਰੁਪਏ 8/100। ਹੁਣ ਰੁਪਏ 36,500 ਤੇ ਵਿਕਰੀ ਕਰ ਕਿੰਨਾ ਲੱਗੇਗਾ? 8/100 ਦੀ ਗੁਣਾ 36,500 ਨਾਲ, ਜ਼ੀਰੋ ਨਾਲ ਜ਼ੀਰੋਆਂ ਕੈਂਸਲ। 8 ਦੀ ਗੁਣਾ ਕਿਹਦੇ ਨਾਲ ਕਰਨੀ ਹੈ? 365 ਨਾਲ। ਜਦੋਂ 8 ਦੀ ਗੁਣਾ 365 ਨਾਲ ਕਰਾਂਗੇ, ਕਿੰਨਾ ਆ ਜਾਏਗਾ? 2920। ਹੁਣ ਆਪਣੇ ਕੋਲੇ ਬਿੱਲ ਦੀ ਰਾਸ਼ੀ ਬਰਾਬਰ ਕਿੰਨੇ ਹੁੰਦਾ ਹੈ? ਵਸਤੂ ਦਾ ਮੁੱਲ ਪਲੱਸ ਵਿਕਰੀ ਕਰ। ਵਸਤੂ ਦਾ ਮੁੱਲ ਕਿੰਨਾ ਸੀ? 36,500 ਪਲੱਸ ਵਿਕਰੀ ਕਰ ਕਿੰਨਾ ਲੱਗਾ ਉਹਦੇ ਉੱਤੇ? 2920 ਰੁਪਏ। ਤਾਂ ਕਿੰਨਾ ਆ ਗਿਆ? 39,420 ਰੁਪਏ। ਠੀਕ ਹੈ, ਇਹ ਆਪਣਾ ਕੀ ਆ ਗਿਆ ਆਨਸਰ। ਦੂਜਾ ਸਮ ਦੇਖਦੇ ਹਾਂ। ਵਿਕਰੀ ਕਰ ਸਮੇਤ ਇੱਕ LED TV ਦਾ ਮੁੱਲ ਰੁਪਏ 26,880 ਹੈ। ਜੇਕਰ ਵਿਕਰੀ ਕਰ ਤੋਂ ਬਿਨਾਂ LED TV ਦਾ ਮੁੱਲ ਰੁਪਏ 24,000 ਹੈ, ਤਾਂ ਵਿਕਰੀ ਕਰ ਦੀ ਦਰ ਪਤਾ ਕਰੋ। ਦੂਜੇ ਦਾ ਹੱਲ ਦੇਖਦੇ ਹਾਂ। ਵਿਕਰੀ ਕਰ ਸਮੇਤ LED TV ਦਾ ਮੁੱਲ ਕਿੰਨਾ ਹੈ? ਰੁਪਏ 26,880। ਵਿਕਰੀ ਕਰ ਤੋਂ ਬਿਨਾਂ LED TV ਦਾ ਮੁੱਲ ਕਿੰਨਾ ਹੈ? ਰੁਪਏ 24,000। ਹੁਣ ਵਿਕਰੀ ਕਰ ਬਰਾਬਰ ਕੀ ਕਰਾਂਗੇ? 26,880 ਵਿੱਚੋਂ 24,000 ਘਟਾ ਦਾਂਗੇ, ਆਪਾਂ ਪਤਾ ਚੱਲ ਜਾਏਗਾ ਵਿਕਰੀ ਕਰ ਕਿੰਨਾ ਸੀਗਾ, ਰੁਪਏ 2880। ਹੁਣ ਆਪਾਂ ਵਿਕਰੀ ਕਰ ਕੱਢ ਲਿਆ ਕਿ ਇਸ ਉੱਪਰ ਇੰਨਾ ਸੇਲ ਟੈਕਸ ਲੱਗਿਆ ਹੈ 2880। ਹੁਣ ਆਪਾਂ ਇਸ ਦੀ ਵਿਕਰੀ ਦਰ ਪਤਾ ਕਰਨੀ ਹੈ, ਰੇਟ ਪਤਾ ਕਰਨਾ, ਵਿਕਰੀ ਸੇਲ ਟੈਕਸ ਦਾ ਰੇਟ ਪਤਾ ਕਰਨਾ। ਵਿਕਰੀ ਕਰ ਦੀ ਦਰ ਦਾ ਫਾਰਮੂਲਾ ਕੀ ਹੁੰਦਾ ਹੈ? ਵਿਕਰੀ ਕਰ ਬਟਾ LED ਦਾ ਅਸਲ ਮੁੱਲ ਗੁਣਾ 100। ਹੁਣ ਵਿਕਰੀ ਕਰ ਕਿੰਨੀ ਸੀ? 2880 ਬਟਾ ਤੇ LED ਦਾ ਅਸਲ ਮੁੱਲ ਕਿੰਨਾ ਸੀਗਾ? 24,000। ਗੁਣਾ ਕਿਹਦੇ ਨਾਲ ਕਰਨੀ ਹੈ? 100 ਨਾਲ। 0 ਨਾਲ ਦੋ ਜ਼ੀਰੋਆਂ ਕੈਂਸਲ, ਆਹ ਵਾਲੀ 0 ਨਾਲ ਉੱਪਰ ਵਾਲੀ 0 ਕੈਂਸਲ। ਹੁਣ 24 ਦੇ ਟੇਬਲ ਤੇ 288 ਕਿੰਨੇ ਨੰਬਰ ਤੇ? 12 ਤੇ। ਵਿਕਰੀ ਕਰ ਦੀ ਦਰ ਕਿੰਨੀ ਆ ਗਈ ਆਪਣੀ? 12%। ਇਧਰ ਤੁਸੀਂ 288 ਨੂੰ 24 ਨਾਲ ਡਿਵਾਈਡ ਕਰਕੇ ਦੇਖੋ ਤੇ ਕਿੰਨਾ ਆ ਰਿਹਾ? 12। ਤੀਜਾ ਸਮ ਦੇਖਦੇ ਹਾਂ। ਵਿਕਰੀ ਕਰ ਦੀ ਦਰ 8% ਹੈ। ਜੇਕਰ ਰਾਹੁਲ ਨੇ ਇੱਕ ਵਾਸ਼ਿੰਗ ਮਸ਼ੀਨ ਖਰੀਦਣ ਤੇ ਰੁਪਏ 1920 ਵਿਕਰੀ ਕਰ ਦਿੱਤਾ ਹੋਵੇ, ਤਾਂ ਵਿਕਰੀ ਕਰ ਤੋਂ ਬਿਨਾਂ ਵਾਸ਼ਿੰਗ ਮਸ਼ੀਨ ਦਾ ਮੁੱਲ ਪਤਾ ਕਰੋ। ਤੀਜੇ ਦਾ ਹੱਲ ਦੇਖਦੇ ਹਾਂ। ਮੰਨ ਲਓ ਵਿਕਰੀ ਕਰ ਤੋਂ ਬਿਨਾਂ ਵਾਸ਼ਿੰਗ ਮਸ਼ੀਨ ਦਾ ਮੁੱਲ ਕੀ ਹੈ? ਰੁਪਏ X। X ਦਾ 8% ਬਰਾਬਰ ਕਿੰਨੇ ਹੈ? ਰੁਪਏ 1920 ਦੇ। X ਗੁਣਾ 8% ਦਾ 8/100 ਬਰਾਬਰ ਹੈ 1920।
ਆ ਇੱਧਰ ਆਪਣੇ ਕੋਲ ਗੁਣਾ ਚ ਉੱਧਰ ਜਾ ਕੇ ਭਾਗ ਹੋ ਜਾਏਗਾ, x ਰਹਿ ਜਾਏਗਾ ਬਰਾਬਰ ਏ 1900 ਵੀ ਉੱਪਰ ਹੈ, ਆ 100 ਥੱਲੇ ਇੱਧਰ ਗੁਣਾ ਬਟੇ 'ਚ ਡਿਵਾਈਡ 'ਚ ਉੱਧਰ ਜਾ ਕੇ ਉੱਪਰ ਗੁਣਾ, ਆ ਇੱਧਰ ਗੁਣਾ ਉੱਧਰ ਜਾ ਕੇ ਭਾਗ ਹੋ ਗਿਆ। ਮਤਲਬ ਇਸ ਨੂੰ ਆਪਾਂ ਉੱਧਰ ਜਾ ਕੇ ਉਲਟਾਤਾ, ਇੱਧਰ ਗੁਣਾ 'ਚ ਉੱਧਰ ਜਾ ਕੇ ਉਲਟ ਜਾਏਗਾ, ਭਾਗ ਹੋ ਜਾਏਗਾ। ਹੁਣ ਆਪਣੇ ਕੋਲੇ 8 ਦੇ ਟੇਬਲ 'ਚ ਜਦੋਂ ਆਪਾਂ ਇਸ ਨੂੰ ਭਾਗ ਕੀਤਾ ਤਾਂ ਕਿੰਨਾ ਆ ਗਿਆ? 240। 240 ਦੀ ਗੁਣਾ ਕਿਹਦੇ ਨਾਲ ਕਰਨੀ ਹੈ? 100 ਨਾਲ। 24 ਏਕਮ 24, ਕਿੰਨੀਆਂ ਜ਼ੀਰੋਆਂ ਹੈ? 1 2 3। ਰੁਪਏ ਕਿੰਨਾ ਆ ਗਿਆ? 24,000। ਮਤਲਬ ਵਾਸ਼ਿੰਗ ਮਸ਼ੀਨ ਦਾ ਮੁੱਲ ਕਿੰਨਾ ਸੀਗਾ? 24,000 ਰੁਪਏ। ਚੌਥਾ ਸਮ ਦੇਖਦੇ ਹਾਂ। ਸੀਮਾ ਨੇ ਰੁਪਏ 904 ਵਿੱਚ ਬਿਸਕੁਟਾਂ ਦਾ ਇੱਕ ਡੱਬਾ ਖਰੀਦਿਆ, ਜਿਸ ਵਿੱਚ 13% ਵਿਕਰੀ ਕਰ ਸ਼ਾਮਿਲ ਹੈ। ਵਿਕਰੀ ਕਰ ਤੋਂ ਬਿਨਾਂ ਬਿਸਕੁਟਾਂ ਦੇ ਡੱਬੇ ਦਾ ਮੁੱਲ ਪਤਾ ਕਰੋ। ਚੌਥੇ ਦਾ ਹੱਲ ਦੇਖਦੇ ਹਾਂ। ਖਰੀਦ ਮੁੱਲ ਕਿੰਨਾ ਸੀ? ਰੁਪਏ 904। ਵਿਕਰੀ ਕਰ ਦੀ ਦਰ ਕਿੰਨੀ ਸੀ? 13%। ਅਸਲ ਮੁੱਲ ਆਪਾਂ ਕੀ ਹੈ ਪਤਾ ਕਰਨਾ ਹੈ, ਕੁਐਸਚਨ ਮਾਰਕ ਪਾਇਆ ਹੈ। ਵਿਕਰੀ ਕਰ, ਵਿਕਰੀ ਕਰ ਦਾ ਇੱਕ ਪਿਆਰੇ ਵਿਦਿਆਰਥੀਓ ਫਾਰਮੂਲਾ ਹੁੰਦਾ ਹੈ, ਵਸਤੂ ਦਾ ਅਸਲ ਮੁੱਲ ਗੁਣਾ ਵਿਕਰੀ ਦਰ ਬਟਾ 100। ਹੁਣ ਵਸਤੂ ਦਾ ਅਸਲ ਮੁੱਲ ਆਪਾਂ ਨੂੰ ਨਹੀਂ ਪਤਾ, ਆਪਾਂ x ਮੰਨ ਲਾਂਗੇ ਜਾਂ ਅਸਲ ਮੁੱਲ ਹੀ ਲਿਖਿਆ ਰਹਿਣ ਦਿਓ, ਗੁਣਾ ਵਿਕਰੀ ਕਰ ਦੀ ਦਰ ਕਿੰਨੀ ਹੈ? 13% ਬਟਾ ਥੱਲੇ ਕਿੰਨਾ ਹੈ? 100। ਅਸਲ ਮੁੱਲ ਆਪਣੇ ਕੋਲੇ ਕਿੰਨਾ ਸੀ? X ਗੁਣਾ ਅੱਜ ਜਿਹੜਾ ਵਿਕਰੀ ਦਰ 13% ਹੈ, ਇੱਥੇ ਰੁਪਏ 'ਚ ਹੋ ਗਿਆ 13 ਬਟਾ 100, 13x ਬਟਾ 100। ਖਰੀਦ ਮੁੱਲ ਕੱਢਣ ਦਾ ਫਾਰਮੂਲਾ ਕੀ ਹੈ? ਅਸਲ ਮੁੱਲ ਪਲੱਸ ਵਿਕਰੀ ਕਰ ਕਿੰਦੇ 'ਚ? ਰੁਪਏ 'ਚ। ਜਿਹੜਾ ਆਪਾਂ ਵਿਕਰੀ ਕਰ ਕੱਢਿਆ ਹੈ ਕਿੰਦੇ 'ਚ ਹੈ? ਰੁਪਏ 'ਚ। ਹੁਣ ਖਰੀਦ ਮੁੱਲ ਕਿੰਨਾ ਸੀ? 904 ਦਿੱਤਾ ਹੋਇਆ ਸੀ। ਅਸਲ ਮੁੱਲ ਆਪਾਂ ਨੂੰ ਮੰਨ ਲਿੱਤਾ x plus ਵਿਕਰੀ ਕਰ ਕਿੰਨਾ ਆਇਆ ਆਪਣਾ? 13x ਬਟਾ 100। ਹੁਣ ਆਪਣੇ ਕੋਲੇ 904 ਬਰਾਬਰ ਏ, ਕ੍ਰੋਸ ਮਲਟੀਪਲਾਈ ਕੀਤੀ, 100x plus 13x ਬਟਾ ਥੱਲੇ ਕਿੰਨਾ ਆ ਗਿਆ? 100। ਹੁਣ ਆਪਣੇ ਕੋਲੇ 904 ਬਰਾਬਰ ਏ 100 ਪਲੱਸ 13 113, ਨਾਲ ਕੀ ਪਿਆ x, 113x ਬਟਾ 100। X ਬਰਾਬਰ ਏ 904, ਆ 100 ਇੱਧਰ ਭਾਗ ਉਧਰ ਜਾ ਕੇ ਗੁਣਾ ਹੋ ਗਿਆ, ਬਟਾ ਆ ਇੱਧਰ ਗੁਣਾ ਥੱਲੇ ਜਾ ਕੇ ਭਾਗ ਹੋ ਗਿਆ। ਹੁਣ 113 ਦੇ ਟੇਬਲ ਤੇ 904 ਕਿੰਨੇ ਨੰਬਰ ਤੇ ਆਂਦਾ ਹੈ? 8 ਨੰਬਰ ਤੇ। ਠੀਕ ਹੈ, 8 ਦੀ ਗੁਣਾ ਕਿੰਨੇ ਨਾਲ ਕਰਨੀ ਹੈ? 100 ਨਾਲ। ਕਿੰਨਾ ਆ ਜਾਏਗਾ? ਰੁਪਏ 800। X ਆਪਾਂ ਕੀ ਮੰਨਿਆ ਸੀ? ਅਸਲ ਮੁੱਲ ਨੂੰ, ਇਸ ਕਰਕੇ ਆਪਣਾ ਕਿੰਨਾ ਆ ਗਿਆ? ਰੁਪਏ 800। ਪੰਜਵਾਂ ਸਮ ਦੇਖਦੇ ਹਾਂ। ਇੱਕ ਦੁਕਾਨ ਉੱਤੇ ਜੁੱਤੀਆਂ ਦੀ ਜੋੜੀ ਦੀ ਇੱਕ ਜੋੜੀ ਦਾ ਮੁੱਲ ਰੁਪਏ 440 ਹੈ। ਜੇਕਰ ਵਿਕਰੀ ਕਰ ਦੀ ਦਰ 5% ਹੈ ਤਾਂ ਬਿੱਲ ਦੀ ਰਾਸ਼ੀ ਪਤਾ ਕਰੋ। ਪੰਜਵੇਂ ਦਾ ਹੱਲ ਦੇਖਦੇ ਹਾਂ। ਅਸਲ ਮੁੱਲ ਕਿੰਨਾ ਸੀ? ਰੁਪਏ 440 ਦਿੱਤਾ ਹੋਇਆ ਸੀ। ਵਿਕਰੀ ਕਰ ਦੀ ਦਰ ਕਿੰਨੀ ਲੱਗੀ ਹੈ? 5%। ਤਾਂ ਵਿਕਰੀ ਕਰ ਰੁਪਏ 'ਚ ਆਪਾਂ ਫਾਰਮੂਲਾ ਕੱਢਣ, ਰੁਪਏ 'ਚ ਕੱਢਣ ਲਈ ਕੀ ਕਰਾਂਗੇ? ਅਸਲ ਮੁੱਲ ਗੁਣਾ ਵਿਕਰੀ ਕਰ ਬਟਾ 100। ਆਹ ਫਾਰਮੂਲਾ ਪਿਆਰੇ ਵਿਦਿਆਰਥੀਓ ਹਰ ਸਮ 'ਚ ਲੱਗਣਾ ਹੈ, ਇਹ ਫਾਰਮੂਲੇ ਨੂੰ ਯਾਦ ਰੱਖ ਲਓ। ਵਿਕਰੀ ਕਰ ਰੁਪਏ 'ਚ ਪਤਾ ਕਰਨ ਲਈ ਕੀ ਫਾਰਮੂਲਾ ਹੁੰਦਾ ਹੈ? ਅਸਲ ਮੁੱਲ ਗੁਣਾ ਵਿਕਰੀ ਦਰ ਬਟਾ 100। ਹੁਣ ਅਸਲ ਮੁੱਲ ਕਿੰਨਾ ਹੈ? 440 ਗੁਣਾ ਵਿਕਰੀ ਦਰ ਕਿੰਨੀ ਹੈ? 5 ਬਟਾ 100।
0 ਨਾਲ 0 ਕੱਟੀ ਗਈ, 5 ਦੇ ਟੇਬਲ 'ਚ 10 2 ਤੇ 2 ਦੇ ਟੇਬਲ 'ਚ 44 22 ਤੇ। ਤਾਂ ਵਿਕਰੀ ਕਰ ਕਿੰਨੀ ਆ ਗਈ? ਰੁਪਏ 22। ਖਰੀਦ ਮੁੱਲ ਕਹਿ ਲਓ ਚਾਹੇ ਬਿੱਲ ਦੀ ਰਾਸ਼ੀ ਕਹਿ ਲਓ, ਗੱਲ ਇੱਕ ਹੀ ਹੈ, ਠੀਕ ਹੈ। ਬਰਾਬਰ ਏ ਵਸਤੂ ਦਾ ਅਸਲ ਮੁੱਲ ਪਲੱਸ ਵਿਕਰੀ ਕਰ। ਬਿੱਲ ਦੀ ਰਾਸ਼ੀ ਕਿੰਨੇ ਬਰਾਬਰ ਹੈ? ਵਸਤੂ ਦਾ ਅਸਲ ਮੁੱਲ ਪਤਾ ਪਲੱਸ ਵਿਕਰੀ ਕਰ। ਹੁਣ ਆਪਣੇ ਕੋਲੇ ਵਸਤੂ ਦਾ ਅਸਲ ਮੁੱਲ ਕਿੰਨਾ ਸੀ? 440 ਪਲੱਸ ਵਿਕਰੀ ਕਰ ਕਿੰਨੀ ਲੱਗੀ ਉਹਦੇ ਤੇ? 22। 440 ਪਲੱਸ 22 ਕਿੰਨਾ ਹੋ ਗਿਆ? ਰੁਪਏ 462। ਬਿੱਲ ਦੀ ਰਾਸ਼ੀ ਕਿੰਨੀ ਬਣੀ ਹੁੰਦੀ? 462 ਰੁਪਏ। ਛੇਵਾਂ ਭਾਗ ਦੇਖਦੇ ਹਾਂ, ਬਹੁ ਵਿਕਲਪੀ ਪ੍ਰਸ਼ਨ। ਪਹਿਲਾ ਸਮ ਹੈ, ਇੱਕ ਵਸਤੂ ਉੱਤੇ ਵਿਕਰੀ ਕਰ ਕੀ ਹੋਵੇਗਾ ਜੇਕਰ ਅੰਕਿਤ ਮੁੱਲ ਰੁਪਏ 200 ਅਤੇ ਵਿਕਰੀ ਕਰ ਦੀ ਦਰ ਬਰਾਬਰ 5% ਹੈ? ਅੰਕਿਤ ਮੁੱਲ ਕਿੰਨਾ ਹੈ? ਰੁਪਏ 200, ਵਿਕਰੀ ਕਰ ਦੀ ਦਰ 5%। ਆਪਣੇ ਕੋਲ ਵਿਕਰੀ ਕਰ ਦਾ ਫਾਰਮੂਲਾ ਕੀ ਹੁੰਦਾ ਹੈ? ਅਸਲ ਮੁੱਲ ਗੁਣਾ ਵਿਕਰੀ ਦਰ ਬਟਾ 100। ਅਸਲ ਮੁੱਲ ਕਿੰਨਾ ਆਪਣੇ ਕੋਲੇ? 200 ਗੁਣਾ ਵਿਕਰੀ ਦਰ 5 ਬਟਾ 100। ਵਿਕਰੀ ਕਰ ਰੁਪਏ 'ਚ ਕੱਢਣਾ ਆਪਾਂ, 100 ਦੇ ਟੇਬਲ 'ਚ 200 2 ਨੰਬਰ ਤੇ, 2 ਦੀ ਗੁਣਾ 5 ਨਾਲ ਕੀਤੀ 10 ਰੁਪਏ। ਵਿਕਰੀ ਕਰ ਕਿੰਨਾ ਆਏਗਾ? ਰੁਪਏ 10। ਬੀ ਆਪਸ਼ਨ ਆਪਣਾ ਬਿਲਕੁਲ ਰਾਈਟ ਆਨਸਰ ਹੈ, ਰੁਪਏ 10। ਦੂਜਾ ਸਮ ਦੇਖਦੇ ਹਾਂ, ਇੱਕ ਜੁੱਤੀਆਂ ਦੀ ਜੋੜੀ ਦਾ ਅੰਤਿਮ ਭੁਗਤਾਨ ਮੁੱਲ ਪਤਾ ਕਰੋ ਜਦੋਂ ਇਸ ਦਾ ਅੰਕਿਤ ਮੁੱਲ ਰੁਪਏ 2000 ਹੈ ਅਤੇ ਵਿਕਰੀ ਕਰ ਦੀ ਦਰ 15% ਹੈ। ਅੰਕਿਤ ਮੁੱਲ ਕਿੰਨਾ ਸੀ? ਰੁਪਏ 2000, ਵਿਕਰੀ ਕਰ ਦੀ ਦਰ 15%। ਵਿਕਰੀ ਕਰ ਨੂੰ ਰੁਪਏ 'ਚ ਦੇਖੋ ਕੀ ਫਾਰਮੂਲਾ ਹੈ, ਅਸਲ ਵਸਤੂ ਦਾ ਮੁੱਲ ਗੁਣਾ ਵਿਕਰੀ ਦਰ ਬਟਾ 100। ਅਸਲ ਵਸਤੂ ਦਾ ਮੁੱਲ ਕਿੰਨਾ ਹੈ? 2000 ਗੁਣਾ ਵਿਕਰੀ ਦਰ ਕਿੰਨੀ ਹੈ? 15 ਬਟਾ 100। 0 ਨਾਲ 0 ਦੋਨੇ ਕੈਂਸਲਾਂ ਹੋ ਗਈਆਂ। ਹੁਣ 20 ਦੀ ਗੁਣਾ ਕਿਹਦੇ ਨਾਲ ਕਰਨੀ? 15 ਨਾਲ। 15 ਦੂਣਾ 30, ਨਾਲ ਕੀ ਪਈ 0, 300 ਰੁਪਏ 300 ਵਿਕਰੀ ਕਰ। ਤਾਂ ਅੰਤਿਮ ਭੁਗਤਾਨ ਕੀ ਹੋਏਗਾ? ਅਸਲ ਮੁੱਲ ਪਲੱਸ ਵਿਕਰੀ ਕਰ ਜੋੜ ਦਾਂਗੇ। ਅਸਲ ਮੁੱਲ ਕਿੰਨਾ ਸੀ? 2000 ਪਲੱਸ 300, ਤੇ ਕਿੰਨਾ ਬਣ ਜਾਏਗਾ? ਰੁਪਏ 2300 ਰੁਪਏ ਆਪਣਾ ਕੀ ਆ ਜਾਏਗਾ ਆਨਸਰ। ਕਿਹੜੀ ਆਪਸ਼ਨ ਸਹੀ ਹੈ? ਸੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ। ਤੀਜਾ ਸਮ ਦੇਖਦੇ ਹਾਂ, 10% ਵਿਕਰੀ ਕਰ ਜੋੜਨ ਤੇ ਇੱਕ ਕਿਤਾਬ ਰੁਪਏ 165 ਵਿੱਚ ਵੇਚੀ ਜਾਂਦੀ ਹੈ। ਵਿਕਰੀ ਕਰ ਤੋਂ ਬਿਨਾਂ ਕਿਤਾਬ ਦਾ ਮੁੱਲ ਕੀ ਹੋਵੇਗਾ? ਛੇਵੇਂ ਦੇ ਤੀਜੇ ਦਾ ਹੱਲ ਦੇਖਦੇ ਹਾਂ। ਵਿਕਰੀ ਕਰ ਦੀ ਦਰ ਕਿੰਨੀ ਹੈ? 10% ਤੇ ਖਰੀਦ ਮੁੱਲ ਕਿੰਨਾ ਹੈ? ਰੁਪਏ 165। ਮੰਨ ਲਓ ਅਸਲ ਮੁੱਲ ਕਿੰਨਾ ਆਪਣੇ ਕੋਲੇ? X ਰੁਪਏ। ਹੁਣ ਆਪਣੇ ਕੋਲੇ ਵਿਕਰੀ ਕਰ ਦਾ ਫਾਰਮੂਲਾ ਰੁਪਏ ਵਿੱਚ ਕੀ ਹੁੰਦਾ ਹੈ? ਅਸਲ ਮੁੱਲ ਗੁਣਾ ਵਿਕਰੀ ਦਰ ਬਟਾ 100। ਅਸਲ ਮੁੱਲ ਆਪਾਂ ਨੂੰ ਕੀ ਹੈ? ਮੰਨ ਲਿਆ ਆਪਾਂ x ਗੁਣਾ ਵਿਕਰੀ ਦਰ ਕਿੰਨੀ ਹੈ? 10 ਬਟਾ 100। 0 ਨਾਲ 0 ਕੈਂਸਲ, ਤਾਂ ਆਪਣੇ ਕੋਲ ਕੀ ਆ ਗਿਆ? X ਬਟਾ 10 ਰੁਪਏ। ਵਿਕਰੀ ਕਰ ਕਿੰਨੀ ਆ ਗਈ? ਰੁਪਏ x ਬਟਾ 10। ਖਰੀਦ ਮੁੱਲ ਬਰਾਬਰ ਏ ਅਸਲ ਮੁੱਲ ਪਲੱਸ ਵਿਕਰੀ ਕਰ। ਖਰੀਦ ਮੁੱਲ ਕਿੰਨਾ ਸੀ ਆਪਣੇ ਕੋਲੇ? 165 ਰੁਪਏ ਬਰਾਬਰ ਏ ਅਸਲ ਮੁੱਲ ਆਪਾਂ ਕੀ ਮੰਨਿਆ? X plus ਵਿਕਰੀ ਕਰ x ਬਟਾ 10 ਆਈ ਸੀ ਆਪਣੀ। 165 ਬਰਾਬਰ ਏ ਉਸ ਮਲਟੀਪਲਾਈ 10 ਦੀ x ਨਾਲ ਕੀਤੀ 10x plus 1 ਦੀ x ਨਾਲ ਕੀਤੀ x ਬਟਾ 10। ਹੁਣ 165 ਆ 10 ਇੱਧਰ ਭਾਗ 'ਚ ਹੈ, ਉਧਰ ਜਾ ਕੇ ਗੁਣਾ ਹੋ ਗਿਆ, ਬਰਾਬਰ ਏ 10x plus x ਕਿੰਨੇ ਹੋ ਗਏ?
11x। 165 ਗੁਣਾ 10 ਆ, ਇੱਧਰ 11 ਗੁਣਾ ਚ ਹੈ, ਉੱਧਰ ਜਾ ਕੇ ਕੀ ਹੋ ਗਿਆ? ਭਾਗ। 11 ਦੇ ਟੇਬਲ 'ਚ 165 ਕਿੰਨੇ ਨੰਬਰ ਤੇ ਆਂਦਾ ਹੈ? 15 ਤੇ। ਕਿੰਨੇ ਰੁਪਏ ਆਪਣੇ ਕੋਲ ਆ ਗਏ? 15 ਗੁਣਾ 10 ਕਿੰਨਾ ਆ ਗਿਆ? 150 ਰੁਪਏ। ਆਪਣੀ ਕਿਹੜੀ ਆਪਸ਼ਨ ਸਹੀ ਹੈ? ਬੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ, 150 ਰੁਪਏ। ਚੌਥਾ ਸਮ ਦੇਖਦੇ ਹਾਂ। ਇੱਕ ਕ੍ਰਿਕਟ ਬੈਟ ਜਿਸ ਦਾ ਅੰਕਿਤ ਮੁੱਲ ਰੁਪਏ 5000 ਹੈ, 8% ਵਿਕਰੀ ਕਰ ਜੋੜਨ ਤੇ ਵੇਚਿਆ ਜਾਂਦਾ ਹੈ, ਤਾਂ ਇਸ ਦਾ ਵੇਚ ਮੁੱਲ ਪਤਾ ਕਰੋ। ਚੌਥੇ ਦਾ ਹੱਲ ਦੇਖਦੇ ਹਾਂ। ਅਸਲ ਮੁੱਲ ਆਪਣੇ ਕੋਲੇ ਕਿੰਨਾ ਹੈ? ਰੁਪਏ 5000। ਵਿਕਰੀ ਕਰ ਦੀ ਦਰ ਕਿੰਨੀ ਹੈ? 8%। ਤਾਂ ਆਪਾਂ ਵਿਕਰੀ ਕਰ ਰੁਪਏ ਦਾ ਫਾਰਮੂਲਾ ਲਗਾਵਾਂਗੇ, ਬਰਾਬਰ ਏ ਅਸਲ ਮੁੱਲ ਗੁਣਾ ਵਿਕਰੀ ਦਰ ਬਟਾ 100। ਆਹੀ ਫਾਰਮੂਲਾ ਪਿਆਰੇ ਵਿਦਿਆਰਥੀਓ ਆਪਾਂ ਹਰ ਸਮ 'ਚ ਲਗਾਉਣਾ ਵਾ। ਇਹ ਸਮ ਵਿੱਚ ਆਪਾਂ ਆਹ ਫਾਰਮੂਲਾ ਲਗਾ ਕੇ ਕਈ ਵਾਰ ਆਪਾਂ ਨੂੰ ਵਿਕਰੀ ਕਰ ਦੇ ਦੇਣਗੇ ਜਾਂ ਵਿਕਰੀ ਦਰ ਦੇ ਦੇਣਗੇ, ਅਸਲ ਮੁੱਲ ਪਤਾ ਕਰ ਲੈਣਗੇ। ਇਹਨਾਂ ਤਿੰਨਾਂ 'ਚੋਂ ਇੱਕ ਚੀਜ਼ ਨਹੀਂ ਦਿੱਤੀ ਹੋਏਗੀ, ਠੀਕ ਹੈ, ਦੋ ਚੀਜ਼ਾਂ ਦਿੱਤੀਆਂ ਹੋਣਗੀਆਂ, ਇੱਕ ਚੀਜ਼ ਆਪਾਂ ਕੱਢਣੀ ਹੁੰਦੀ ਹੈ, ਠੀਕ ਹੈ। ਹੁਣ ਆਪਣੇ ਕੋਲੇ ਵਿਕਰੀ ਕਰ ਰੁਪਏ ਬਰਾਬਰ ਏ ਅਸਲ ਮੁੱਲ ਕਿੰਨਾ ਹੈ? 5000 ਗੁਣਾ ਵਿਕਰੀ ਦਰ 8 ਬਟਾ 100। ਦੋ ਜ਼ੀਰੋ ਨਾਲ ਦੋ ਜ਼ੀਰੋ ਕੈਂਸਲ, 5 ਦੀ ਗੁਣਾ 8 ਨਾਲ ਕੀਤੀ 40, ਨਾਲ ਪਈ 0, 400 ਆ ਜਾਏਗਾ। ਵਿਕਰੀ ਕਰ ਰੁਪਏ ਕਿੰਨਾ ਆ ਗਿਆ? 400। ਹੁਣ ਉਹ ਕਹਿੰਦੇ ਕਿ ਵੇਚ ਮੁੱਲ, ਵੇਚ ਮੁੱਲ ਚਾਹੇ ਵੇਚ ਮੁੱਲ ਹੋਵੇ, ਖਰੀਦ ਮੁੱਲ ਹੋਵੇ, ਰਾਸ਼ੀ ਦਾ ਭੁਗਤਾਨ ਹੋਵੇ, ਉਹ ਬਰਾਬਰ ਕਿੰਨੇ ਹੁੰਦਾ ਹੈ? ਅਸਲ ਮੁੱਲ ਪਲੱਸ ਵਿਕਰੀ ਕਰ, ਠੀਕ ਹੈ। ਅਸਲ ਮੁੱਲ ਕਿੰਨਾ ਸੀ ਆਪਣੇ ਕੋਲੇ? 5000। ਆਪਣੀ ਵਿਕਰੀ ਕਰ ਕਿੰਨੀ ਲੱਗੀ? 400, ਤਾਂ ਰੁਪਏ 5400। ਕ੍ਰਿਕਟ ਬੈਟ ਕਿੰਨੇ ਦਾ ਵਿਕੇਗਾ? 5400। ਕਿਹੜੀ ਆਪਸ਼ਨ ਸਹੀ ਹੈ? ਡੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ, ਰੁਪਏ 5400। ਇਸ ਤਰ੍ਹਾਂ ਆਪਣੀ ਅਭਿਆਸ 7.4 ਕੰਪਲੀਟ ਹੁੰਦੀ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਸਮਝ ਆਈ ਹੋਵੇਗੀ। ਜੇ ਤੁਹਾਡਾ ਕੋਈ ਵੀ ਡਾਊਟ ਹੋਵੇ, ਤੁਸੀਂ ਕਮੈਂਟ ਵਿੱਚ ਪੁੱਛ ਸਕਦੇ ਹੋ। ਤੁਸੀਂ ਮੇਰੀ ਪੁਰਾਣੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ। ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਦੇ ਨਾਲ ਦੇ ਵਿਦਿਆਰਥੀਆਂ ਨੂੰ ਸ਼ੇਅਰ ਕਰੋ ਤਾਂ ਜੋ ਉਹ ਵੀ ਆਸਾਨੀ ਨਾਲ ਇਸ ਨੂੰ ਸਮਝ ਸਕਣ। Thanks for watching this video.